ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਝੋਨੇ ਦੇ ਹੋਪਰ ਬਾਰੇ। ਜਿਹੜਾ ਹੋਪਰ ਹੈ ਇਹ ਦੋ ਤਰ੍ਹਾਂ ਦਾ ਹੁੰਦਾ ਹੈ, ਜੋ ਕਿ ਇੱਕ ਭੂਰੀ ਪਿੱਠ ਵਾਲਾ, ਇੱਕ ਚਿੱਟੀ ਪਿੱਠ ਵਾਲਾ। ਇਹ ਜ਼ਿਆਦਾਤਰ ਛਾਵੇਂ ਵੱਧ ਅਟੈਕ ਕਰਦਾ ਹੈ, ਜੋ ਸ਼ੁਰੂਆਤੀ ਤੌਰ ਤੇ ਵੇਖਣ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਹੈ। ਜਦ ਇਹ ਬੂਟੇ ਦੇ ਉੱਪਰ ਅਟੈਕ ਕਰਦਾ ਹੈ, ਹੌਲੀ ਹੌਲੀ ਬੂਟਾ ਸਾਰਾ ਸੁੱਕ ਜਾਂਦਾ ਹੈ। ਇਹ ਜ਼ਿਆਦਾਤਰ ਦੌੜੀਆਂ ਦੇ ਵਿੱਚ ਹੀ, ਵਾਹਣ ਦੇ ਵਿੱਚ ਜ਼ਿਆਦਾ ਦਿਖਾਈ ਦਿੰਦਾ ਹੈ। ਜਦ ਆਪਾਂ ਇਸ ਬੂਟੇ ਨੂੰ ਗੌਰ ਨਾਲ ਥੱਲੋਂ ਮੁੱਢ ਦੇ ਵਿੱਚ ਦੇਖਾਂਗੇ ਤਾਂ ਕਾਫੀ ਸਾਰੇ ਕੀੜੇ ਨਜ਼ਰ ਆਉਣਗੇ। ਇਸ ਕੀੜੇ ਦੀ ਇਹ ਖਾਸੀਅਤ ਹੈ ਕਿ ਇਹ ਇੱਕ ਬੂਟੇ ਦਾ ਰਸ ਚੂਸ ਕੇ ਦੂਸਰੇ ਬੂਟੇ ਤੇ ਹਮਲਾ ਕਰਦਾ ਹੈ। ਦੂਰੋਂ ਦੇਖਣ ਦੇ ਵਿੱਚ, ਵਾਹਣ ਦੇ ਵਿੱਚ ਪਤਾ ਲੱਗੇਗਾ ਕਿ ਜਿਸ ਤਰ੍ਹਾਂ jhona ਮੱਚਿਆ ਮੱਚਿਆ ਦਿਖਾਈ ਦਿੰਦਾ ਹੈ, ਇਹ ਇਸ ਤਰ੍ਹਾਂ ਬੂਟੇ ਨੂੰ ਇਹ ਖਤਮ ਕਰ ਦਿੰਦਾ ਹੈ। ਦੇਖੋ ਦੋਸਤੋ, ਜੇ ਆਪਾਂ ਇਸ ਦੀ ਰੋਕਥਾਮ ਦੀ ਗੱਲ ਕਰਦੇ ਹਾਂ ਤਾਂ ਸਪਰੇਅ ਕਰਨ ਤੋਂ ਪਹਿਲਾਂ ਆਪਾਂ ਇਹ ਇੱਕ ਗੱਲ ਚੈੱਕ ਕਰਨੀ ਹੈ ਕਿ ਬੂਟੇ ਦੇ ਆਪਾਂ ਮੁੱਢ ਦੇ ਵਿੱਚ ਦੇਖਣਾ, ਜੇ 5 ਤੋਂ ਵੱਧ ਕੀੜੇ ਨਜ਼ਰ ਆਉਣ ਤਾਂ ਸਪਰੇਅ ਕਰਨੀ ਹੈ, ਨਹੀਂ ਤਾਂ ਨਹੀਂ ਕਰਨੀ। ਜੇ ਆਪਾਂ ਸਪਰੇਅ ਦੀ ਗੱਲ ਕਰੀਏ ਤਾਂ ਇਸ ਦੇ ਉੱਪਰ ਤਿੰਨ ਪ੍ਰਕਾਰ ਦੀ ਸਪਰੇਅ ਹੋ ਸਕਦੀ ਹੈ। ਨੰਬਰ 1 ਤੇ ਉਲਾਲਾ, ਨੰਬਰ 2 ਤੇ ਚੈਸ, ਨੰਬਰ 3 ਤੇ ਹਸ਼ੀਨ। ਜੇ ਆਪਾਂ ਸਪਰੇਆਂ ਦੀ ਗੱਲ ਕਰਦੇ ਹਾਂ ਤਾਂ ਉਲਾਲਾ 60 ਗ੍ਰਾਮ, ਹਸ਼ੀਨ 80 ਗ੍ਰਾਮ ਤੇ ਚੈਸ 120 ਗ੍ਰਾਮ, ਇਸ ਦੀ ਕਿੱਲੇ ਦੀ ਡੋਜ਼ ਬਣਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ।